ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡ ਚੱਕ ਗਿਲਜੇਵਾਲਾ ਵਿਖੇ ਇੱਕ ਗਰੀਬ ਮਜ਼ਦੂਰ ਦਾ ਆਸ਼ਿਆਨਾ ਢਹਿ ਢੇਰੀ ਹੋ ਗਿਆ। ਮਜ਼ਦੂਰ ਗਮਦੂਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਘਰ ਵਿੱਚ ਉਸ ਦੀ ਪਤਨੀ, ਜੋ ਕਿ ਕੈਂਸਰ ਜਿਹੀ ਨਾਮੁਰਾਦ ਬਿਮਾਰੀ ਨਾਲ ਜੂਝਦੀ ਹੋਈ ਇਸ ਜ਼ਿੰਦਗੀ ਦੀ ਜੰਗ ਨੂੰ ਹਾਰ ਗਈ। ਉਸ ਤੋਂ ਬਾਅਦ ਵਿੱਚ ਉਸ ਦਾ ਬੇਟਾ ਵੀ ਅਜਿਹੀ ਹੀ ਨਾਮੁਰਾਦ ਬਿਮਾਰੀ ਦਾ ਪੀੜਤ ਸੀ। ਦੋਹਾਂ ਮਾਂ ਪੁੱਤਾਂ ਦੇ ਇਲਾਜ ਤੇ ਲੱਖਾਂ ਰੁਪਈਆ ਖਰਚ ਕਰਕੇ ਸਿਰਫ ਗਮਦੂਰ ਸਿੰਘ ਨੇ ਦੱਸਿਆ ਕਿ ਮੈਂ ਆਪਣੇ ਪੁੱਤ ਦੀ ਜਾਨ ਹੀ ਬਚਾ ਸਕਿਆ। ਇਸੇ ਹੀ ਦੌਰਾਨ ਕੁਝ ਦਿਨ ਤੋਂ ਰੋਜ਼ਾਨਾ ਦਿਹਾੜੀ ਅਤੇ ਮਜ਼ਦੂਰੀ ਦਾ ਦੌਰ ਸ਼ੁਰੂ ਹੋਇਆ ਸੀ। ਅਚਾਨਕ ਉਸ ਦੇ ਘਰ ਦੀ ਛੱਤ ਡਿੱਗ ਪਈ। ਫਿਲਹਾਲ ਗਮਦੂਰ ਸਿੰਘ ਦਾ ਘਰੇਲੂ ਸਮਾਨ ਇਸ ਛੱਤ ਹੇਠ ਆਣ ਕੇ ਟੁੱਟਣ ਉਪਰੰਤ ਘਰ ਦੀਆਂ ਬਚੀਆਂ ਖੁਚੀਆਂ ਚੀਜ਼ਾਂ ਨੂੰ ਲੋਕਾਂ ਦੇ ਘਰਾਂ ਵਿੱਚ ਰੱਖ ਕੇ ਵਿਅਕਤੀ ਆਪਣਾ ਸਮਾਂ ਲੰਘਾ ਰਿਹਾ ਹੈ। ਪਿੰਡ ਵਾਸੀ ਬੇਅੰਤ ਸਿੰਘ ਸਮੇਤ ਹੋਰਨਾਂ ਲੋਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਸ੍ਰੀ ਮੁਕਤਸਰ ਸਾਹਿਬ ਅਤੇ ਪੰਜਾਬ ਸਰਕਾਰ ਨੂੰ ਗੁਹਾਰ ਲਾਈ ਹੈ ਕਿ ਇਸ ਲੋੜਵੰਦ ਵਿਅਕਤੀ ਦੀ ਸਹਾਇਤਾ ਕੀਤੀ ਜਾ ਸਕੇ। ਸ੍ਰੀ ਮੁਕਤਸਰ ਸਾਹਿਬ ਤੋਂ ਲਖਵਿੰਦਰ ਬਰਾੜ ਦੀ ਖਾਸ ਰਿਪੋਰਟ।
ਚੱਕ ਗਿਲਜਾ, ਗਮਦੂਰ ਸਿੰਘ ਨਾਂ ਜੀ। ਘਰ ਤਾਂ ਜੀ ਪਹਿਲਾਂ ਬੇਟੇ ਨੂੰ ਸੀਗੀ ਇਹ ਬਿਮਾਰੀ ਕੈਂਸਰ ਦੀ, ਮੁੜ ਕੇ ਉਹਦੀ ਮਾਤਾ ਨੂੰ ਹੋ ਗਈ ਅਤੇ ਮੈਥੋਂ ਨਹੀਂ ਪਿਆ ਗਾ, ਮਿਹਨਤ ਬਹੁਤ ਕੀਤੀ।
ਸਰਕਾਰ ਨੇ ਕਦੇ ਅਧਿਕਾਰੀਆਂ ਨੇ ਘਰ ਬਣਾਉਣ ਲਈ ਕੋਈ ਆਇਆ ਦੌਰਾ?
ਨਹੀਂ ਜੀ, ਨਹੀਂ ਨਹੀਂ, ਕਿਸੇ ਨੇ ਨਹੀਂ, ਕੋਈ ਨਹੀਂ ਆਇਆ।
ਕੋਈ ਪੈਸਾ ਵਗੈਰਾ ਮਿਲਿਆ ਹੋਵੇ ਘਰ ਪਾਉਣ ਲਈ?
ਨਾ ਜੀ ਨਾ, ਕੋਈ ਨਹੀਂ ਮਿਲਿਆ ਗਾ।
ਕੀ ਅਪੀਲ ਕਰਨੀ ਚਾਹੋਗੇ ਸਰਕਾਰ ਨੂੰ?
ਆਹ ਤੁਸੀਂ ਵੇਖ ਹੀ ਲਓ ਜੀ, ਅਪੀਲ ਤਾਂ ਕੀ ਹੈ, ਕਿਸੇ ਦੇ ਘਰੇ ਸਮਾਨ ਆ, ਰਹਿਣ ਨੂੰ ਥਾਂ ਨਹੀਂ।
ਮੇਰਾ ਪਿੰਡ ਚੱਕ ਗਿਲਜੇ ਵਾਲਾ ਜੀ ਅਤੇ ਮੇਰਾ ਨਾਮ ਬੇਅੰਤ ਹੈ ਜੀ ਅਤੇ ਇਹ ਮੇਰਾ ਚਾਚਾ ਜੀ। ਇਹਦੇ ਨਾਲ ਬਹੁਤ ਗਰੀਬੀ ਵਿੱਚ ਬੰਦਾ ਆ ਰਿਹਾ ਬਹੁਤ ਚਿਰ ਦਾ। ਮਰੀਜ਼ ਇਹਦੇ ਦੋ ਸੀ ਘਰ ਅਤੇ ਰੋਟੀ ਤੇ ਕੀ ਪੱਕਣੀ ਹੈ। ਮਕਾਨ ਇਹਦਾ ਟੀਨ ਬੱਤੀ ਦੇ ਸੀ, ਸਾਰਾ ਡਿੱਗਿਆ ਪਿਆ ਜੀ, ਦੇਖ ਲਓ ਆਪ ਨੂੰ ਦਿਸੀ ਜਾਂਦਾ ਜੀ। ਅਸੀਂ ਮੌਕੇ 'ਤੇ ਜਮਾਂ ਕੋਲ ਹੀ ਡਿੱਗਿਆ ਮਕਾਨ ਪਰਸੋਂ ਦਾ। ਇਹ ਅਸੀਂ ਸਮਾਨ ਇਹਦਾ ਕੱਢਿਆ ਆ ਕੇ, ਕੋਈ ਨਹੀਂ ਹਜੇ ਆਇਆ ਜੀ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਕਿ ਜੀ ਇਹ ਗਰੀਬ ਨੂੰ ਦਿੱਤਾ ਜਾਵੇ। ਸਰਕਾਰ ਅੱਗੇ ਵੀ ਇਹੀ ਬੇਨਤੀ ਹੈ ਜੀ ਅਤੇ ਪੰਚਾਇਤ ਅੱਗੇ ਵੀ ਇਹੀ ਅਪੀਲ ਹੈ ਸਾਡੀ, ਛੱਤ ਪਈ ਹੈ ਗਰੀਬ ਦੀ, ਇਹਦੀ ਮਦਦ ਕਰੀ ਜਾਵੇ ਵੱਧ ਤੋਂ ਵੱਧ।